ਪਰੇ ਹੋ, ਫਿਰ ਫਿਰ ਦਊਂਗਾ, ਪਰੇ ਹੋ, ਪਰੇ ਹੋ। ਥੱਲੇ ਉਤਰ, ਥੱਲੇ ਉਤਰ। ਸਮਰ, ਤੂੰ ਸਾਰਿਆਂ ਨੂੰ ਵੰਡ ਪਹਿਲਾਂ, ਫੜ, ਸਾਰਿਆਂ ਨੂੰ ਦੇ।
ਮੇਰੇ ਨਾਲ ਬੱਚਾ ਫੇਰ।
ਸਮਰ ਆਪਣੇ ਬਰਥਡੇ ਤੇ ਸਾਰਿਆਂ ਨੂੰ ਸੈਂਡਵਿਚ ਖਵਾ ਰਿਹਾ।
ਲਓ।
ਮੰਮੀ ਨੂੰ।
ਹਲੋ।
ਲਓ ਜੀ, ਬਾਈ ਕਾ ਬਰਥਡੇ ਆ, ਗੁਰਦੁਆਰੇ ਜਾ ਕੇ ਆਏ ਆ। ਗੁਰਦੁਆਰੇ ਜਾ। ਗੁਰਮੁਖ ਪਿਆਰਿਓ, ਦੇਗ ਖਾ ਲਓ ਗੁਰੂ ਦਾ ਪ੍ਰਸ਼ਾਦ। ਗੁਰਮੁਖ ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਤੁਹਾਡਾ ਅੱਜ ਦੇ ਨਿਊ ਵਲੌਗ ਵਿੱਚ। ਅੱਜ ਦਾ ਵਲੌਗ ਸ਼ੁਰੂ ਕਰਦੇ ਹਾਂ। ਟਾਈਮ ਹੋ ਗਿਆ ਪੰਜ ਵੱਜ ਗਿਆ, ਪੰਜ ਵਜੇ ਚ ਪੰਜ ਮਿੰਟ ਰਹਿ ਗਏ। ਸੋ ਅੱਜ ਬਹੁਤ ਹੀ ਖਾਸ ਦਿਨ ਹੈ। ਅੱਜ ਸਮਰ ਦਾ ਬਰਥਡੇ ਹੈ। ਵੱਡੇ ਬੋਏ ਸੌਂ ਰਿਹਾ। ਹੁਣ ਗੁਰਦੁਆਰਾ ਸਾਹਿਬ ਜਾਵਾਂਗੇ ਤੇ ਦੇਗ ਬਣਾ ਕੇ ਅਰਦਾਸ ਬੇਨਤੀ ਮਹਾਰਾਜ ਦੇ ਚਰਨਾਂ ਵਿੱਚ ਸਮਰ ਦੇ ਬਰਥਡੇ ਦੀ ਕਰਾਂਗੇ। ਬਣੇ ਰਹੋ, ਲਾਈਕ ਕਮੈਂਟ ਜ਼ਰੂਰ ਕਰਿਓ। ਚੱਲਦੇ ਹਾਂ ਗੁਰਦੁਆਰਾ ਸਾਹਿਬ। ਸੀਮਾ ਦੇਗ ਬਣਾ ਕੇ ਲਿਆਊਗੀ। ਮੈਂ ਜਾ ਕੇ ਪਾਠ ਕਰਦਾ ਗੁਰਦੁਆਰਾ ਸਾਹਿਬ, ਸੀਮਾ ਦੇਗ ਬਣਾ ਲਿਆਊਗੀ, ਫਿਰ ਅਰਦਾਸ ਬੇਨਤੀ ਕਰਾਂਗੇ। ਉਦੋਂ ਸਮਰ ਉੱਠ ਕੇ ਨਹਾ ਲਊਗਾ। ਲਓ ਜੀ, ਬਾਈ ਕਾ ਬਰਥਡੇ ਆ, ਗੁਰਦੁਆਰੇ ਜਾ ਕੇ ਆਏ ਆ। ਗੁਰਦੁਆਰੇ ਜਾ ਕੇ ਆਏ, ਬਾਈ ਕਾ ਬਰਥਡੇ ਅੱਜ, ਅਰਦਾਸ ਕਰਕੇ ਆਏ ਮਹਾਰਾਜ। ਬੈਠਾ ਦੇਖੀ। ਗੁਰਮੁਖ ਪਿਆਰਿਓ, ਦੇਗ ਖਾ ਲਓ ਗੁਰੂ ਦਾ ਪ੍ਰਸ਼ਾਦ, ਦੇਗ ਛਕੋ। ਸੋ ਗੁਰਮੁਖ ਪਿਆਰਿਓ, ਟਾਈਮ ਹੋ ਗਿਆ ਗਿਆਰਾਂ ਵੱਜ ਗਏ ਆ। ਹੁਣ ਮੰਡੀ ਜਾ ਕੇ ਆਉਂਦੇ ਆ। ਥੋੜਾ ਜਿਹਾ ਕੰਮ ਵੀ ਹੈ, ਥੋੜਾ ਜਿਹਾ ਸਮਾਨ ਵੀ ਲੈ ਕੇ ਆਉਣਾ ਹੈ। ਹੁਣ ਮੰਡੀ ਜਾ ਰਹੇ ਆ ਕਾਰ ਤੇ, ਗੱਡੀ ਤੇ। ਕੂਲਰ ਪਿਆ ਮੀ ਪਿੱਛੇ। ਸੋ ਗੁਰਮੁਖ ਪਿਆਰਿਓ, ਹੁਣ ਮੰਡੀ ਜਾ ਰਹੇ ਆ, ਥੋੜਾ ਸਮਾਨ ਲਿਆਉਣਾ। ਸਮਰ ਦੇ ਬਰਥਡੇ ਦਾ ਵੀ ਸਮਾਨ ਲਿਆ ਕੇ ਦੇਣਾ, ਉਹਨੂੰ ਕੇਕ ਲਿਆ ਕੇ ਦੇਣਾ, ਮੰਗਦਾ ਸੀ ਉਹ, ਗਿਫਟ ਮੰਗਦਾ ਸੀ, ਟੌਫੀਆਂ ਮੰਗਦਾ ਸੀ ਜਵਾਕਾਂ ਨੂੰ ਦੇਣ ਵਾਸਤੇ ਸਕੂਲ 'ਚ। ਕੱਲ ਨੂੰ ਸਕੂਲ ਜਾਣਾ, ਅੱਜ ਤਾਂ ਛੁੱਟੀ ਹੈ। ਸੋ ਹੁਣ ਜਾ ਰਹੇ ਆ ਮੰਡੀ, ਮੈਂ ਤੇ ਸੀਮਾ ਦੋਨੇ। ਥੋੜਾ ਜਿਹਾ ਡਾਕੂਮੈਂਟਸ ਦਾ ਵੀ ਕੰਮ ਕਰਾਉਣਾ। ਸੋ ਚੱਲਦੇ ਆ। ਆ ਗਈ ਸੀਮਾ, ਸ਼ੀਸ਼ਾ ਸਾਫ਼ ਕਰ ਲਈਏ।
ਇਹਦੇ ਤੇ ਤਾਂ ਪਚਾਨਵੇਂ ਆ, ਵੋਟਰ ਆਈਡੀ ਤੇ ਤਰਾਨਵੇਂ ਆ ਡੇਟ ਆਫ ਬਰਥ।
ਇਹ ਕੀ ਫਰਕ ਇੰਨਾ ਟਾਈਮ ਕੀ ਹੋਇਆ ਪਿਆ?
ਆ ਵੇਖੋ।
ਲਓ ਜੀ, ਸਮਾਨ ਖਰੀਦ ਲਿਆ ਹੁਣ। ਹੁਣ ਸਾਰੀ ਮੰਡੀ ਮਹਿੰਗੀ ਕਰਤੀ, ਸਾਰੀ ਮੰਡੀ ਸਾਰੀ ਮੰਡੀ ਖਰੀਦ ਲਈ ਹੁਣ ਤੇ ਸਾਰੀ ਮੰਡੀ ਖਰੀਦ ਲਈ ਡੇਢ ਸੌ ਚ ਹਨਾ, ਡੇਢ ਸੌ, ਦੋ ਸੌ, ਤਿੰਨ ਸੌ ਚ। ਤੇ ਹੁਣ ਚੱਲਦੇ ਆ ਘਰ, ਹੁਣ ਚੱਲਦੇ ਆ ਜੀ ਘਰ। ਸਾਰਾ ਕੰਮ ਕਰ ਲਿਆ, ਨੱਕੀ ਹੋ ਗਿਆ ਕੰਮ।
ਦੁਕਾਨ 'ਚ ਹੀ ਨਹੀਂ ਸੀ, ਥੋੜੀਆਂ ਸੀ।
ਸੋ ਗੁਰਮੁਖ ਪਿਆਰੇ, ਮੰਡੀ 'ਚ ਆਏ ਆ, ਸਮਰ ਨੂੰ ਲਿਆ ਕੇ ਦਿੱਤਾ ਸਮਾਨ। ਦਿਖਾਈ ਸਰਬਤ ਸਮਰ ਇਧਰ। ਚਾਕਲੇਟਾਂ ਹੀ ਬਹੁਤ ਆ ਗਈਆਂ ਸਮਰ।
ਮੇਰੀ ਆ ਬਾਪਾ ਜੀ ਆ।
ਕੋਈ ਨਹੀਂ, ਤੂੰ ਲੈ ਲਈ ਫਿਰ।
ਅਸੀਂ ਕਿਆ ਲਵਾਉਣਾ ਤਾਂ ਨਹੀਂ ਕਿਸੇ ਨੇ।
ਪਾਪਾ ਜੀ ਨੂੰ ਕਹਿ ਦੋ, ਦੋਨਾਂ ਵਿੱਚੋਂ ਇੱਕ ਲੈਣੀ ਆ।
ਕੋਈ ਨਹੀਂ, ਦੇ ਦੀ ਉਹਨੂੰ।
ਅਗਲੇ ਵਾਰ ਲਵਾਂਗੇ।
ਆ ਲੈ।
ਸਮਰ ਦਾ ਬਰਥਡੇ ਅੱਜ।
ਮੈਂ ਬੋਲ ਤਾਂ ਲੈਣੀ ਆ।
ਚਲੋ ਰੱਖਿਆ ਇੱਕ ਵਾਰੀ ਫਰਿੱਜ 'ਚ ਰੱਖਿਆ ਇਹਨੂੰ, ਇਹਨੂੰ ਫਰਿੱਜ 'ਚ ਰੱਖਿਆ।
ਆ ਫਰਿੱਜ 'ਚ ਰੱਖਿਆ।
ਪਾਪਾ ਜੀ, ਫਟੇ।
ਚਾਕਲੇਟ ਖਾ ਰਿਹਾ
ਮੰਮੀ ਬਾਹਰ ਹੀ ਆ, ਉਹ ਪਾਣੀ ਆਇਆ, ਉਹ ਗੋਰੂ ਨੂੰ ਆਈ ਜਾਂਦੀ।
ਸਰਬੱਤ, ਇੱਧਰ ਦਿਖਾਈ ਤੇਰੇ ਵਾਲੀ। ਇੱਕੋ ਸੇਮ ਹੀ ਹੈ ਕਿ ਸਨੈਕਰ ਹੀ ਹੈ ਦੋਨੇ?
ਮੈਂ five star, five star.
ਅੱਛਾ, five star.
Five star hotel.
Cake ਕੱਟ ਲੈਂਦੇ ਆ।
ਸਰਬੱਤਾ ਖਾ ਰਿਹਾ ਪੇਸਟੀ, ਸਮਰ ਵੀ ਪੇਸਟੀ ਖਾ ਰਿਹਾ। ਕੀ ਹੈ, ਵਾਲ ਦੇਖੀ ਤੇਰੇ ਖਿਲਰੇ ਸਮਰ, ਕੇਸ ਕੀ ਵੇਖ ਤੇਰੀ
ਹਾਂਜੀ। ਮੈਨੂੰ ਨਾ ਹੁਣ ਇੱਥੇ ਪਏ ਸੀ ਤੇ ਇੱਥੇ ਪਏ ਸੀ ਤੇ ਉਹ ਹੋ ਗਿਆ।
ਹੈ। ਸਰਬੱਤ ਸਮਰ ਖਾ ਰਿਹਾ ਪੇਸਟੀ। ਦੋਸਤੋ, ਸਮਰ ਦਾ ਅੱਜ ਬਰਥਡੇ ਆ, ਇਸ ਕਰਕੇ ਸਮਰ ਤੇ ਸਰਬੱਤ ਅੱਜ ਫੁੱਲ ਖਾ ਰਹੇ ਆ। ਕੀ ਕੁਝ ਖਾ ਰਹੇ ਆ?
ਪਹਿਲਾਂ ਚੋਕਲੇਟ ਖਾ ਲਈ, ਹੁਣ ਪੇਸਟੀ।
ਸੈਂਡਵਿਚ ਖਾਣੇ ਹੁਣ?
ਹੂੰ ਬਣਾਉਂਗੇ।
ਹੂੰ ਹੂੰ
ਸੈਂਡਵਿਚ ਨੂੰ ਕਿਉਂ ਮਨਾ ਕਰਾਂਗੇ?
ਸੋ ਗੁਰਮੁਖ ਪਿਆਰੇ, ਹੁਣ ਜਾ ਰਹੇ ਆ ਗੁਲਾਬੇ ਵਾਲੇ ਸਕੂਟੀ ਤੇ। ਸਮਰ ਨੇ ਕੀ ਲੈ ਕੇ ਆਉਣਾ? ਸੈਂਡਵਿਚ ਲੈ ਕੇ ਆਉਣਾ। ਆਇਆ ਆਇਆ ਆਇਆ, ਖੜ ਜਾ ਇੱਥੇ, ਆ ਜਾ ਇੱਧਰ ਆ, ਉਰੇ ਉਰੇ ਆ, ਇੱਧਰ ਆ। ਖੜ ਜਾ ਇੱਥੇ, ਚੜ੍ਹ ਇੱਥੇ।
ਖੜ ਜਾ।
ਚਲੋ ਵੀ ਚਲੀਏ, ਚਲੀਏ।
ਯੈਸ।
ਸਮਰ ਤੇ ਸਰਬੱਤ ਲੈ ਕੇ ਆਏ ਆ ਸੈਂਡਵਿਚ। ਹੋਰ ਕੀ ਲਿਆਇਆ ਬੱਤੇ ਦਿਖਾਈ, ਦੱਸੀ, ਤੇਰਾ ਬਲੌਗ ਬਣ ਰਿਹਾ। ਸੋ ਗੁਰਮੁਖ ਪਿਆਰਿਓ, ਸਮਰ ਦਾ ਅੱਜ ਬਰਥਡੇ ਆ, ਸੈਂਡਵਿਚ ਬਣ ਰਹੇ ਆ ਸਾਰਿਆਂ ਨੂੰ ਖਵਾਉਣ ਵਾਸਤੇ। ਦਿਆਂ ਮੈਂ ਸਾਰਿਆਂ ਨੂੰ ਇੱਕ ਇੱਕ?
ਹੋਰ ਹੋਰ ਬਣਾਉਣੀ ਮੈਂ, ਹੋਰ ਫੇਰ।
ਲਓ ਜੀ, ਕਿੰਨੇ ਜਾਣੇ ਸੈਂਡਵਿਚ ਖਾਓ।
ਬਣ ਵੀ ਗਏ ਏਡੀ ਛੇਤੀ।
Thank you.
Thank you. Sandwich ਖਾਣਾ? ਲੈ ਪਰੇ ਪਰੇ ਪਰੇ, ਇੱਕ ਵਾਰੀ ਪਰੇ ਪਰੇ, ਫਿਰ ਫਿਰ ਦਊਂਗਾ, ਪਰੇ ਪਰੇ। ਥੱਲੇ ਉਤਰ, ਥੱਲੇ ਉਤਰ। ਗੁਰਮੁਖ ਪਿਆਰਿਓ, ਅੱਜ ਦਾ Vlog ਇੱਥੇ ਹੀ ਸਮਾਪਤ ਕਰਦੇ ਹਾਂ। ਅੱਜ ਬੜਾ ਆਨੰਦ ਆਇਆ। ਅੱਜ ਸਮਰ ਦਾ ਬਰਥਡੇ ਸੀ। ਪਹਿਲਾਂ ਅਰਦਾਸ ਬੇਨਤੀ ਕੀਤੀ ਗੁਰਦੁਆਰਾ ਸਾਹਿਬ ਜਾ ਕੇ, ਫਿਰ ਮੰਡੀ ਜਾ ਕੇ ਆਏ। ਸੋ ਉਮੀਦ ਕਰਦੇ ਹਾਂ ਕਿ ਅੱਜ ਦਾ Vlog ਤੁਹਾਨੂੰ ਵਧੀਆ ਲੱਗਿਆ ਹੋਵੇਗਾ। ਵਧੀਆ ਲੱਗਿਆ ਤੇ ਲਾਈਕ ਕਰ ਦਿਓ, ਕਮੈਂਟ ਕਰ ਦਿਓ, ਸ਼ੇਅਰ ਕਰ ਦਿਓ। ਚੈਨਲ ਤੇ ਨਵੇਂ ਤਾਂ ਸਬਸਕ੍ਰਾਈਬ ਕਰ ਦਿਓ। ਮਿਲਦੇ ਹਾਂ ਕੱਲ੍ਹ ਨੂੰ ਫਿਰ ਨਵੇਂ Vlog ਵਿੱਚ। ਤਦ ਤੱਕ ਲਈ ਆਪਣਾ ਤੇ ਆਪਣਿਆਂ ਦਾ ਖਿਆਲ ਰੱਖੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਇਹਦੇ ਵਿੱਚ?
ਸੁਰਮਾ ਪਾ ਕੇ।